ਬੈਠਾ ਜੀ, ਸਾਨੂੰ ਲੰਘਣ ਦਊਗਾ ਜੀ, ਦੇਖਦੇ ਹਾਂ ਜੀ।
ਲੰਘ ਪੁੱਤ, ਡਰ ਨਾ, ਬਿਨਾਂ ਡਰ ਤੋਂ ਲੰਘ ਜਾ, ਕੁਛ ਨਹੀਂ ਕਹਿੰਦਾ, ਚੱਲ ਲੰਘ ਲੰਘ।
ਹੈਗੀ ਦਰਖਤ ਦੀ ਦਾੜੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਗਏ ਝੰਡੇ ਜੀ ਗੁਰਦੁਆਰੇ ਮੱਥਾ ਟੇਕਣ। ਚਲੋ ਜੀ, ਚੱਲਦੇ ਹਾਂਜੀ ਵਾਲੇ ਜੀ, ਚਲੋ ਜੀ, ਚੱਲਦੇ ਜੀ ਝੰਡੇ।
ਉਹ ਸਿੱਧਾ ਹੀ
ਹਾਂਜੀ, ਅਸੀਂ ਅੰਦਰ ਜਾ ਕੇ ਮੱਥਾ ਟੇਕਾਂਗੇ।
ਮੈਂ ਗੱਡੀ ਲੈ ਕੇ ਬਹੁਤ ਪਤਾ ਹੁੰਦਾ।
ਚੱਪਲਾਂ ਵਿੱਚ ਹੀ ਖੋਲਦੀਆਂ,
ਖੋਲ ਦੇ, ਖੋਲ ਦੇ, ਖੋਲ ਦੇ।
ਚੱਪਲਾਂ ਵਿੱਚ ਹੀ ਖੋਲਣ ਭੁੱਲ ਗਈ ਸੀ।
ਦੇਖੀ ਨਾ ਬਾਬਾ ਮਾਫ ਕਰਦੇ ਗਲਤੀ ਸਾਨੂੰ ਬਾਬਾ
ਮੱਥਾ ਟੇਕਾਂ, ਹੱਥ ਸੁੱਚੇ ਕਰਾਂਗੇ। ਦੇਖੋ ਜੀ, ਕਿੱਦਾਂ ਫੁਆਰੇ ਮਾਰ ਰਿਹਾ ਇਹ, ਕਿੰਨੀ ਸੁੱਖ ਸ਼ਾਂਤੀ।
ਆਪਾਂ ਨੂੰ
ਆਹ ਪਤਾ ਨਹੀਂ ਕੀ ਹੈ ਜੀ ਸਾਨੂੰ। ਫਾਈਨਲੀ ਅਸੀਂ ਇੱਥੇ ਗੁਰਦੁਆਰੇ ਪਹੁੰਚ ਗਏ ਹਾਂ ਜੀ।
ਇਹਦਾ ਆਹ ਕੰਮ ਨਹੀਂ ਮੈਨੂੰ ਚੰਗਾ ਲੱਗਦਾ।
ਦੇਖੋ ਜੀ, ਅਸੀਂ ਪਹੁੰਚ ਗਏ ਹਾਂ, ਅਸੀਂ ਪਹੁੰਚ ਚੁੱਕੇ ਹਾਂ ਜੀ। ਫਾਈਨਲੀ ਝੰਡੇ ਜੀ ਗੁਰਦੁਆਰੇ ਪਹੁੰਚ ਚੁੱਕੇ ਹਾਂ। ਆਹ ਦੇਖੋ ਜੀ, ਫੁੱਲ ਕਿੱਦਾਂ ਲੱਗਿਆ ਹੋਇਆ। ਤੇ ਚੱਲਦੇ ਆ ਜੀ ਗਾਹਾਂ। ਪਹੁੰਚ ਗਏ ਜੀ। ਹੁਣ ਅਸੀਂ ਇੱਥੋਂ ਦਾ ਅਸੀਂ ਜਾਵਾਂਗੇ ਸੈਕਿੰਡ ਗੁਰਦੁਆਰੇ, ਉੱਥੇ ਨੂੰ ਚੱਲਦੇ ਹਾਂ ਜੀ। ਕਿੰਨੀ ਮੱਥਾ ਟੇਕਣ ਜਾਵਾਂਗੇ ਜੀ ਅੰਦਰ। ਅਸੀਂ ਤਾਂ ਹੱਥ ਸੁੱਚੇ ਕਰ ਲਏ, ਹੁਣ ਪਾਪਾ ਕਰੂਗੇ ਹੱਥ ਸੁੱਚੇ। ਇੱਥੇ ਹੱਥ ਧੋਣ ਨੂੰ ਬਣਿਆ ਹੋਇਆ।
ਬੱਚਾ ਅੰਦਰ ਆਵਾਜ਼ ਤਾਂ ਨਹੀਂ ਕਰਾਉਣੀ? ਮਾਜ ਮਾਰੋ ਫਿਰ। ਬਾਬਾ ਸਾਨੂੰ ਪਤਾ ਨਹੀਂ ਸੀ, ਮਾਫ ਗਲਤੀ ਠੀਕ ਬਾਕੀ ਹੈ ਨਾ।
ਹਾਂਜੀ, ਅਸੀਂ ਪਰਕਰਮਾ ਕਰਾਂਗੇ।
ਬਾਬਾ ਜੀ ਬਖਸ਼ ਦੇ ਗਲਤੀਆਂ ਬਾਬਾ ਝੰਡੇ ਜੀ
ਮੈਨੂੰ ਮੋਰੇ
ਮੈਨੂੰ ਮੈਂ ਢੱਕਣ ਜਾ ਕੇ ਪ੍ਰਸ਼ਾਦ ਪਾ ਦੇ ਵਿੱਚ, ਮੈਂ ਲੈ ਲਿਆ ਥੋੜ੍ਹਾ ਜਿਹਾ।
ਬਹਿ ਜਾਓ।
ਅਸੀਂ ਜੀ ਝੰਡੇ ਜੀ ਗੁਰਦੁਆਰੇ ਮੱਥਾ ਵੀ ਟੇਕ ਲਿਆ ਅਤੇ ਹੁਣ ਸਾਡੀ ਵਾਪਸੀ ਹੋ ਗਈ। ਚਲੋ ਜੀ, ਹੁਣ ਜੀ ਅਸੀਂ ਅਗਲੇ ਗੁਰਦੁਆਰੇ ਮੱਥਾ ਟੇਕਣ ਜਾਣਾ ਆ। ਅਤੇ ਇੱਥੇ ਹੱਥ ਵਾਸ਼ ਕਰਨ ਨੂੰ ਮਿਲੇ ਹੋਏ। ਇੱਧਰ ਜੀ ਲੰਗਰ ਆ, ਲੰਗਰ ਗੁਰੂ ਘਰ, ਲੰਗਰ ਘਰ ਆ ਅਤੇ ਤੁਸੀਂ ਇੱਥੇ ਲੰਗਰ ਛਕ ਸਕਦੇ ਹੋ, ਇੱਥੇ ਪ੍ਰਸ਼ਾਦੇ ਬਣਦੇ ਆ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਨਹੀਂ ਕੀਤਾ, ਹੁਣੀ ਲਾਈਕ ਕਰਨਾ। ਅਤੇ ਹੁਣ ਜੀ ਅਸੀਂ ਅਗਲੇ ਗੁਰਦੁਆਰੇ ਜਾ ਕੇ ਮਿਲਦੇ ਹਾਂ ਤੁਹਾਨੂੰ। ਪ੍ਰਸ਼ਾਦ ਮਿਲਾਂਗੇ, ਖਾਵਾਂਗੇ।
ਇਹ ਘਰ ਆ ਕਿਸੇ ਦਾ?
ਆ ਬਾਬਿਆਂ ਦਾ ਘਰ ਆ। ਇੱਧਰ ਵੀ ਇਹ ਬਹੁਤ ਵੱਡਾ ਘਰ ਹੈ ਇਹਨਾਂ ਦਾ।
ਦੋ ਘਰ ਆ।
10 10 ਖੁੱਲ੍ਹੇ ਇੱਥੇ।
ਦੋ ਘਰ ਹੈ।
10।
ਫਿਰ ਦਰਖਤ ਦੀ ਦਾੜੀ
ਇਹ ਫਿਰ ਬਾਅਦ ਵਿੱਚ ਦਿੱਤੀ ਜਗ੍ਹਾ ਬੋਰਡ ਬਾਬੇ ਦਾ ਬੋਰਡ ਪਤਾ ਨਹੀਂ ਕੀ
ਇਹ ਤੁਹਾਡੇ ਪਿੰਡ ਦਾ ਆ ਇਹ।
ਆ, ਦਰਖਤ ਦੀ ਦਾੜੀ ਆ ਗਈ।
ਕਹਿਣ ਨੂੰ ਨਹੀਂ ਪਤਾ।
ਹੁਣ ਇਹ ਸਿਆਣਾ ਹੋ ਗਿਆ।
ਉੱਧਰ ਜਾਣਾ ਹੈ।
ਇਹ ਹੈ ਕੁੱਤਾ ਬੈਠਾ ਹੈ। ਹਾਂ, ਕਿਹੜਾ ਗੁਰਦੁਆਰਾ ਹੈ? ਕਿਹੜਾ? ਧੰਨ ਬਾਬਾ ਸੀਤਲ ਦਾਸ ਜੀ ਦਾ ਜੀ ਇਹ। ਆਪਾਂ ਇੱਥੇ ਮੱਥਾ ਟੇਕਾਂਗੇ।
ਹੱਥ ਧੋਣਾ।
ਤੇ ਦੀਵੇ ਜਗਾਏ ਹੋਏ ਆ, ਦਰਖਤ ਲੱਗੇ ਹੋਏ ਆ ਜੀ। ਹੁਣ ਜੀ ਆਪਾਂ ਹੈਂਡ ਵਾਸ਼ ਕਰਾਂਗੇ। ਸਾਰਖ ਵੀ ਆਉਂਦੀ ਜੀ ਮੱਥਾ ਟੇਕਣ।
ਦੂਜੇ ਹੱਥ ਨੂੰ ਵੀ ਪਹਿਲਾਂ।
ਦੂਜੇ ਨੂੰ ਵੀ ਲਾ ਲਾਂਗੇ, ਸੁੱਚੇ ਕਰ ਲਾਂਗੇ। ਹੁਣ ਅਸੀਂ ਅੰਦਰ ਜਾਵਾਂਗੇ ਮੱਥਾ ਟੇਕਣ। ਸਾਰਖ ਵੀ ਮੱਥਾ ਟੇਕਣ ਆਉਂਦੀ, ਦੇਖੋ ਇਹ ਵੀ ਕਿੰਨੀ ਸਿਆਣੀ ਆ।
ਕਿੰਨਾ ਮੈਂ ਹੱਥ ਲਾ ਲਿਆ, ਕਦੀ ਲਾ ਲਿਆ ਹੱਥ।
ਨਾ ਤੇ
ਮਾਫ ਕਰ ਦੇ ਗਲਤੀਆਂ ਮਾਫ ਕਰ ਦੇ, ਬਖਸ਼ ਦੇ ਗੁਨਾਹ ਦਾਤਾ। ਖੋਲੇ ਬੰਦਾ।
ਨਾ ਨਾ, ਕਾਟੋ ਕਾਟੋ।
ਮੈਂ ਦੇਖਾਂ ਜੀ, ਹਾਰ ਚੜਾਏ ਹੋਣਾ।
ਤਾਂ ਤੁਸੀਂ ਵੀਡੀਓ ਦੇਖੋ ਜੀ, ਸੀਤਾ ਰਾਮ ਜੀ ਦੀ ਆਹ ਜਗ੍ਹਾ ਬਣੀ ਹੋਈ ਆ। ਹਰ ਕੋਈ ਇੱਥੇ ਮੱਥਾ ਟੇਕਣ ਆਉਂਦਾ ਜੀ, ਅਸੀਂ ਵੀ ਟੇਕਣ ਆਏ ਆ। ਇੱਥੇ ਖੜ ਜਾ ਖੜੀ ਤੇ ਹੱਥ ਆਉਂਦਾ ਮੂਹਰੇ।
ਚਲੋ। ਗਰਮ ਹੁੰਦਾ ਹੁਣ ਕਿੱਥੇ ਹੱਥੋਂ।
ਠੀਕ ਹੈ, ਠੀਕ ਹੈ।
ਮਾਫ ਕਰੀ, ਮਾਫ ਕਰੋ, ਗਲਤੀ ਹੋਈ ਮਾਫ ਕਰੋ, ਗਲਤੀ ਹੋਈ ਮਾਫ ਕਰੋ, ਮਾਫ ਕਰੋ, ਮਾਫ ਕਰੋ।
ਉੱਪਰ ਨੂੰ ਵੀਡੀਓ ਬਣਾਉਂਦੇ ਆ।
ਸੀੜੀ ਦੇ ਉਹ ਨਾ ਵੱਜੀ ਲੱਤ ਤੇ।
ਬਣਦੀ ਆ।
ਬਣਦੀ ਆ, ਚੱਲਦੀ ਆ।
ਹੁਣ ਨਹੀਂ ਜੀ,
ਖੋਲਾਂ ਹੈਂ?
ਨਹੀਂ। ਹਾਂਜੀ, ਅਸੀਂ ਗੱਡੀ ਵੱਲ ਨੂੰ ਜਾਵਾਂਗੇ ਹੁਣ ਜੀ, ਜਾਵਾਂਗੇ ਜੀ ਤਲਣ ਸਾਹਿਬ ਗੁਰਦੁਆਰੇ।
ਹੈਂ?
ਹਾਂਜੀ, ਹੁਣ ਜੀ ਅਸੀਂ ਮਿਲਦੇ ਹਾਂ ਜੀ ਨੈਕਸਟ ਗੁਰਦੁਆਰੇ ਮਿਲਦੇ ਹਾਂ, ਨੈਕਸਟ ਗੁਰਦੁਆਰੇ ਮਿਲਦੇ ਹਾਂ ਜੀ ਜਾ ਕੇ।
ਨਲਕੇ ਤੇ ਗੇੜ ਦਾ ਬੰਦਾ ਨਹੀਂ ਤਾਂ ਮੈਨੂੰ ਉੱਧਰ ਦੇ ਨਲਕੇ ਤੇ ਉੱਧਰ ਲੰਗਰ
ਚਲੋ ਜੀ, ਚੱਲਦੇ ਹਾਂ ਜੀ ਤਲਣ ਸਾਹਿਬ ਗੁਰਦੁਆਰੇ। ਚਲੋ ਜੀ ਚੱਲ। ਹਾਏ, ਸਾਨੂੰ ਲੰਘਣ ਦਊਗਾ ਜੀ, ਦੇਖਦੇ ਹਾਂ ਜੀ।
ਲੰਘ ਪੁੱਤ, ਡਰਨਾ, ਬਿਨਾਂ ਡਰ ਤੋਂ ਲੰਘ ਜਾ, ਕੁਛ ਨਹੀਂ ਕਹਿੰਦਾ, ਚੱਲ ਲੰਘ ਲੰਘ।
ਵਾਹਿਗੁਰੂ ਵਾਹਿਗੁਰੂ। ਲੰਘ ਨੇ ਕੁਛ ਨਹੀਂ ਕਿਹਾ।
ਹੋ ਗਿਆ ਜਰਾ ਛੇਤੀ।
ਆ ਹੈਗੀ ਦਰਖਤ ਦੀ ਦਾੜੀ, ਹੁਣ ਸਿਆਣਾ ਹੋ ਗਿਆ ਦਰਖਤ। ਦੇਖੋ ਜੀ, ਘੋੜਾ ਜਾ ਰਿਹਾ ਜੀ। ਆ ਜੀ ਹੈ ਬੋਹੜ। ਮੇਰੇ ਪਾਪਾ ਇੱਥੇ ਝੂਟੇ ਲੈਂਦੇ ਹੁੰਦੇ ਸੀ ਨਿੱਕੇ ਹੁੰਦੇ। ਹੁਣ ਮੈਂ ਵੱਡੀ ਹੋ ਗਈ ਲਈ ਬੋੜਾ, ਸੌਰੀ। ਬਲੌਗ 'ਚ ਮੈਂ ਦੱਸੂੰਗੀ, ਮੇਰੇ ਪਾਪਾ ਨਿੱਕੇ ਹੁੰਦੇ ਬਹੁਤ ਸ਼ਰਾਰਤਾਂ ਕਰਦੇ ਹੁੰਦੇ।
ਸਬਰ ਤਾਂ ਕਰ ਲਓ, ਕੱਢ ਤਾਂ ਲੈਣ ਦਿਆ ਕਰੋ, ਦੇਖ ਤਾਂ ਲੈਣ ਦਿਆ ਕਰੋ।
ਕੱਢ ਲਓ ਯਾਰ, ਉੱਥੇ ਕੱਢਦਾ ਲੈ ਤਾਂ ਪੰਜਾਂ ਨੂੰ ਕੱਢਿਆ।
ਕਿੱਥੇ ਕੱਢਿਆ ਮੈਂ ਹਜੇ?
ਬਾਬਾ ਖੜਕ ਸਿੰਘ।
ਹੁਣ ਕੱਢਿਆ ਸੀਗਾ ਫੇਰ ਕੱਢ।
ਪੰਜਾਂ ਦਾ ਨਹੀਂ ਹੈਗਾ ਇਹ।
ਇਹ ਭਾਅ ਦੇ
4 ਤੇ 5 ਦਾ ਫਾਇਦਾ ਕਿੰਨੇ ਆ?
ਰੁਪਈਆ ਦੋ ਨੂੰ ਜੋੜਨੇ ਆ। ਫੜਾ ਤੇਰਾ 2 ਰੁਪਏ ਚਾਹੀਦੇ।
ਇੱਥੇ ਬੈਠਣ ਨੂੰ ਬਣਾਏ ਹੋਇਆ ਜੀ। ਉਹ ਸੰਗਤਾਂ ਬੱਸਾਂ ਵਿੱਚ ਵੀ ਚੜਾਉਂਗੀ।
ਤੈਨੂੰ ਪੰਜ ਦਿੰਨੀ ਆ, ਲੈ ਜਾ।
ਕੋਈ ਨਹੀਂ, ਚੁੱਪ ਕਰ ਸੋਚ।
ਇਸ ਗੋਲਕ ਵਿੱਚ ਚੜਾਉਣੇ ਆ। ਪਾਪਾ, ਚੜਾ ਦੋ ਮੇਰੇ ਵੀ।
ਮੇਰੇ ਦਿੱਤੇ ਦੋ।
ਚੜਾਤੇ ਆ।
ਤੈਨੂੰ ਆਹ
ਮੱਥਾ ਟੇਕ ਰੀਝ ਦੇ ਨਾਲ।
ਸਤਿਨਾਮ ਵਾਹਿਗੁਰੂ। ਮੱਥਾ ਟੇਕ ਲਿਆ, ਹੁਣ ਆਪਾਂ ਪਰਕਰਮਾ ਕਰਾਂਗੇ। ਸਤਿਨਾਮ ਵਾਹਿਗੁਰੂ।
ਬਾਬਾ ਮੰਨਦੇ ਨੇ ਬਾਬਾ ਪੂਰੀ ਕਰਦੇ।
ਮੱਥਾ ਟੇਕਦਾ ਮੈਂ।
ਘਰ ਬੰਦ ਕੀਤਾ।
ਸੰਗਤਾਂ ਵੀ ਆ ਰਹੀਆਂ ਨੇ, ਬੱਸਾਂ ਵਿੱਚ ਵੀ ਆ ਰਹੀਆਂ ਨੇ। ਜੋ ਪਰਿਕਰਮਾ ਕਰਕੇ ਅਸੀਂ ਆ ਗਏ ਹਾਂ। ਸਤਨਾਮ ਵਾਹਿਗੁਰੂ। ਸੋ ਸਾਡੀ ਵਾਪਸੀ ਹੋ ਗਈ ਹੈ ਜੀ।
ਘੰਟੇ ਨਹੀਂ, 9:30 ਹੋਣੇ।
ਹੁਣ ਚੱਲਦੇ ਹਾਂ ਜੀ ਨੈਕਸਟ ਗੁਰਦੁਆਰੇ।
ਆਇਆ।
ਮੈਂ ਬਲੌਗ the and ਇੱਥੇ ਕਰਦੀ ਹਾਂ, ਮਿਲਦੇ ਜੀ ਨੈਕਸਟ ਬਲੌਗ ਵਿੱਚ।